ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲੋ ਜੀ, ਅੱਜ ਲੱਗੇ ਭਿੰਡੀ ਲਾਉਣ। ਲਾਈਨਾਂ ਲੱਗ ਗਿਆ ਜੇਗਾ ਮਾਰਨ, ਇੱਕਣਾ ਮਾਰ ਰਹੇ ਆ ਲਾਈਨਾਂ। ਮੈਂ ਲਾ ਦਈਏ ਹੁਣ, ਕੱਲ੍ਹ ਗੜਾਈ ਕਰਾਤੀ ਸੀ ਇਹਦੀ। ਦੋ ਦੋ ਲਾਈਨਾਂ ਲਾ ਦੇਣੀਆਂ ਇੱਕ ਚ। ਕਿੰਨੀ ਦੂਰ ਲਾ ਰਿਹਾ? ਹਾਂ, ਇੱਕ ਗਿੱਠ ਨਹੀਂ, ਨੇੜੇ।
और ਨੇੜੇ?
ਹਾਂ।
नहीं, एक ਗੱਠ से ਨੇੜੇ ना करो।
ਉਹ ਤੂੰ ਇੰਜੀਨੀਅਰ ਆ ਹੁਣ ਹੈ?
एक ਗੱਠ से ਨੇੜੇ ना करो।
ਹਾਂ।
गाछ फैलेगा।
देखो, एक यहाँ दे दिया, एक यहाँ पे।
ਹਾਂ।
ना?
ਉਹ ਮੈਂ ਤੇਰੇ ਸਾਲੇ ਸਿਰ 'ਚ ਮਾਰਨਾ ਆਹ।
देखो।
ਕਦੇ ਕਹਾ ਨਹੀਂ ਮਤ, ਗਿੱਠ ਵੀ ਨਹੀਂ ਲਾਉਣਾ, ਨੇੜੇ ਲਾ।
चलो, हमको क्या?
ਤੈਨੂੰ ਕਿਆ ਮਤਲਬ ਆ? ਤੂੰ 4 ਇੰਚ ਭਲਾ, ਹੋਰ ਨੇੜੇ।
ये तो अब इतना पर हो गया।
ਹਾਂ, ਬਸ। ਹਾਂ, ਬਸ ਨੇੜੇ ਰੱਖ, ਤੈਨੂੰ ਤਾਂ ਕੋਈ ਮਤਲਬ ਨਹੀਂ।
चलो, कोई बात नहीं।
ਹਾਂ, ਜੇ ਕੋਈ ਪ੍ਰੋਬਲਮ ਆ ਤਾਂ ਦੱਸ। ਹਾਂ, ਉਹ ਤਾਂ ਕਹਿੰਦੇ ਵੀ 5 ਇੰਚ ਪਰ ਲਾਓ, 4 ਪਰ। ਪਿਓਰ ਖੇਤ ਵਿੱਚ ਵੀ ਆਪਾਂ ਤਾਂ ਫੇਰ ਵੀ ਦੋ ਦੋ ਲਾਈਨਾਂ ਲਾਉਣੀਆਂ।
लगाओ जैसे मर्जी का। हमको बोलो न, 2 इंच पर हम पास।
ਕਹਾ ਤਾਂ ਤੂੰ ਮੰਨਦਾ ਨਹੀਂ। ਮੈਂ ਥੋੜ੍ਹੀ ਥੋੜ੍ਹੀ ਮਿੱਟੀ ਪਾਈ ਜਾਓ, ਫਿਰ ਪਾਣੀ ਲਾ ਦੇਣਾ ਆਪਾਂ ਨੇ ਇਹਨੂੰ ਅੱਜ। ਵੇਚਣੀ ਵੀ ਤਾਂ ਇਹੀ ਆ ਇਹ।
हाँ, हाँ।
ਰੇਹੜੀ ਲੈ ਦੇਣੀ, ਬਣਾ ਦੇਣੀ ਰੇਹੜੀ, ਕੱਲ੍ਹ ਨੂੰ ਛੱਡ ਆਉਣੀ।
कोई नहीं, हम बेच के देगा।
ਹਾਂ।
बेचने में क्या है?
ਆ ਤੇਰੇ।
इंडिया में बेच देगा।
ਚੱਲ।
हाँ।
ਠੀਕ ਆ, ਦੇਖਦੇ ਆ ਕਿਆ ਬਣਦਾ ਕਿਆ ਨਹੀਂ ਇਹਦਾ, ਹਜੇ ਲਾ ਤਾਂ ਸਹੀ। ਵਿੱਚ ਨੇੜੇ ਕਰ ਦਈਏ ਲਾਈਨ।
नहीं, ये ठीक है।
ठीक है।
ਉਧਰ ਗੰਨੇ ਕੀ ਨਹੀਂ ਜ਼ਿਆਦਾ ਨਹੀਂ?
नहीं। ठीक है, इतना
ਐਂ ਗੱਭੇ ਕਰ ਦਿੰਦੇ ਆ, ਦੇਖਦੇ ਆ, ਚੱਲ ਅਗਲੀ ਲਾਈਨ ਗੱਭੇ ਨੇੜੇ ਕਰੂੰਗਾ।
नहीं, ऐसे रहेगा तो कौली भी फेर देगा।
हाँ, हाँ, कौली भी फेर देगा।
ਆ ਇਹ ਵੀ ਹੈ ਵਿੱਚ। ਗੁੱਡ ਹੋ ਜਾਊਗਾ ਕੋਲੀ ਦਾ, ਹੈ ਨਾ?
हाँ।
ਸਾਈਡਾਂ ਵੀ ਕੋਲੀ ਕਾ ਗੁੱਡ ਹੋ ਜਾਣੀ ਆ, ਵਿੱਚ ਵੀ ਕੋਲੀ ਕਾ ਗੁੱਡ ਹੋ ਜਾਣੀ।
हाँ जी।
ਚੱਲ ਠੀਕ ਆ, ਲਾਓ ਫਿਰ। ਮੱਕੀ ਵੀ ਬੀਜਣੀ ਅੱਜ। ਜੱਗੇ ਨੇ ਕਰਤੀ ਟ੍ਰੈਂਡ, ਜੱਗੇ ਰੰਗ ਕਰਕੇ।
ਉਹ ਕਾਲਾ ਤੇਲ ਆ, ਫਿਰ ਖੜੇ ਖੜੇ ਨੂੰ ਤੈਨੂੰ ਪਤਾ।
ਨਾ ਇਹ ਤੈਂ ਕਿਆ ਬੀਜਦੇ ਸੀਗਾ ਹੁਣ?
ਕਣਕ।
ਜੱਦੀ ਅੱਜ ਛੇੜੀ ਆ।
ਅੱਜ ਛੇੜੀ ਆ, ਦੇਖ ਲੈ ਕੰਮ ਅਲਝੇ ਹੋਏ, ਸੁਪਰ ਸੀਡਰ ਵੀ ਅੱਜ ਰਾਤ ਧੋਤਾ। ਕੰਮ
ਜੱਗੇ ਦੇ ਕੰਮ ਨਿਆਰੇ ਹੀ ਆ। ਬਿੰਦਰ ਤਾਂ ਖੁਸ਼ ਹੋ ਗਿਆ, ਬਿੰਦਰ ਕਹਿੰਦਾ, ਉਹਦੇ ਕਹਿੰਦਾ ਡਰਿਲ ਕੇ ਲਈ ਬੀਜ ਗਿਆ, ਉਹੀ ਪਾ ਲੈ ਜਾਣੀ ਕਹਿੰਦਾ ਆਪਾਂ ਨੇ।
ਮੈਂ ਤਾਂ ਮਸ਼ੀਨ ਨੂੰ ਵਿੰਦਰ ਨੂੰ ਕਿਹਾ, ਮੈਂ ਤਾਂ ਦੂਏ ਲੋਟ ਲਾਉਣੀ ਆ। ਤੁਸੀਂ ਮੱਕੀ ਬੀਜਦੇ ਆ ਦੂਏ ਲੋਟ?
ਉਹ ਨਹੀਂ ਜੱਗੇ, ਪਤਾ ਕੀ ਗੱਲ ਆ, ਇਹ ਤਾਂ ਬੀਜ ਸਕਦਾ ਤਾ। ਮੇਰੇ ਤਾਂ ਇੱਕ ਇਹ ਤੜਾਈ ਵੀ ਬਹੁਤ, ਇੱਕ ਮੇਰੇ ਪਾਣੀ ਦੀ ਦਿੱਕਤ ਆ ਜਾਣੀ ਬਾਅਦ ਚ।
ਨਹੀਂ, ਜਦ ਮਾੜੀ ਜਿਹੀ ਦਾਣਾ ਪੈ ਕੇ ਟਾਲ 'ਤੇ ਪੁੱਛ ਤਾਂ ਹੈ ਉਹਦੀ ਇਹਦੇ ਨਾਲੋਂ।
ਉਹਦੀ ਨਹੀਂ, ਉਹਦੀ ਘੱਟ ਪੁੱਛ।
ਇੱਕ ਉਹਦੀ ਚਾਰ ਵਾਲੀ ਦੀ ਨਹੀਂ ਜ਼ਿਆਦਾ।
ਹਾਂ, ਪਤਾ ਕਾਹ ਤੇ ਮੇਰੀ ਤਾਂ ਸੁਣ ਲਾ, ਇਹਨੇ ਟਾਈਮ ਲੈਣਾ ਪੁੱਕੜੀ ਪੈਣੇ ਨੂੰ, ਉਹ ਆਪਣੀ ਪੈਣੀ ਵੱਢ ਕੇ ਸੁੱਟ ਦੇ ਬਸ।
ਹਾਂ। ਰੇਟ ਨਹੀਂ ਹੁੰਦਾ 100, ਅਜਾ ਵੀ ਮੰਗਣਾ 100 ਰੁਪਏ ਵਜਾਣੀ ਆ 50 ਲੇਬਰ ਦੀ ਚੱਲੀ
ਲੈ ਤੇਰੇ ਕਹੇ ਤੇ ਜਾਣੀ ਆ ਬਰਸਾਤ ਵਿੱਚ, ਉਹਦੇ ਵਿੱਚ ਤੇਰਾ ਵਢਾਈ ਚ ਲੱਭੇ ਨਹੀਂ ਲੱਭਦੀ ਹੈਗੀ।
ਵੜਾਈ ਚ ਵੜਾਈ। ਮੇਰੇ ਹਿਸਾਬ ਨਾਲ ਤਾਂ ਆਹ ਠੀਕ ਸੀ।
ਚੱਲ ਕੋਈ ਨਹੀਂ, ਦੋਹਾਂ ਦੀ ਪਤਾ ਲੱਗ ਜੂ ਕਿਆ ਭਾਅ ਬੀਤਦੀ ਆ।
ਆਇਆ ਵੀ ਨਾ ਕਿਤੇ ਰੇਟ ਦੇਖੇ, ਚਾਰ ਤਾਂ ਪਾ ਲੂੰਗੇ ਡੰਗਰਾਂ ਨੂੰ, ਮੁੜ ਕੇ 6 ਮਹੀਨੇ ਦਾਤੀ ਨਹੀਂ ਚੱਕਣੀ ਮੈਂ ਤਾਂ। ਟੋਆ ਪਾ ਕੇ ਇੱਥੇ ਸਾਰੀ ਵਢਾ ਕੇ ਵਿੱਚ ਦੱਬ ਦੇਣਾ ਜਾਂ ਦਾਣਾ ਜਾਂ ਪੈ ਗਿਆ।
ਇਹ ਤਾਂ ਹੈ, ਇਹ ਤਾਂ ਹੈ, ਹੈ ਤਾਂ ਲੋਟ ਆ।
ਲੋਟ ਆ ਕੰਮ, ਕੱਖ ਨਹੀਂ ਮੁੜ ਕੇ ਵੱਢਣੇ ਨਾ ਲੈਣੇ ਆ।
ਅਚਾਰ ਪਾਇਆ ਵਾ ਤਾਂ ਲੋਟ ਆ ਤਾਂ।
ਚਾਰ ਪਾ ਲੈਣਾ ਆਪਣਾ, ਜੇ ਨਾ ਰੇਟ ਹੋਇਆ, ਜੇ ਰੇਟ ਹੋਇਆ ਤਾਂ ਸਿੱਟ ਦਾਂਗੇ। ਪਕਾਉਣੇ ਪਕਾਉਣੇ ਵਾਲੇ ਤਾਂ ਹੈ ਨਹੀਂ।
ਨਾ ਇਹ ਤਾਂ ਪਕਾਉਣੇ ਵਾਲਾ ਕੰਮ ਤਾਂ ਬਹੁਤ ਲੇਟ ਆ, ਲੇਟ ਬਹੁਤ ਹੋ ਜਾਂਦਾ ਯਾਰ ਕੰਮ।
ਤੋਤੇ ਤੂਤੇ ਬਹੁਤ ਆ ਆਪਣੇ। ਨਹੀਂ ਹੁਣ ਦੀ ਤਾਂ ਕਿਆ ਲੇਟ ਹੋਣੀ ਆ।
ਹੋ ਜਾਂਦੀ ਫੇਰ ਵੀ ਜੱਗੇ ਕਾਫੀ।
ਉਹ ਮੌਜਲੀਪੁਰ ਵਾਲਾ ਬੀਜਦਾ।
ਹੁਣ ਇਹ ਤਾਂ ਕੱਲ ਅਸੀਂ ਗਏ ਤੇ ਉੱਥੇ ਬਾਈ ਖੜੇ ਤੇ ਇੱਧਰ ਤੇ ਤੇਰੇ ਇਹ ਮੌਜਲੀ ਬਾਮੇ ਗੁਲੀ ਕਿ ਨਹੀਂ ਦੇ, ਉਹ ਛਿੱਟੇ ਗਲ ਬੀਜਦੇ ਆ ਅਚਾਰ ਵਾਲੀ ਨਾ ਦੂਈ ਆਹੀ ਅਫਰੀਕਨ ਟਾਲ, ਕਹਿੰਦਾ 60 ਕਿਲੋ ਬੀਜ ਪਾਉਂਦੇ ਕਿੱਲੇ ਦਾ।
ਹਾਂ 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 ਹਾਂ, ਵਾਹ ਜੀ ਵਾਹ।
ਮਾਂ ਬੱਲੇ ਬਾਈ,
ਤੁਸੀਂ ਹੁਣ ਕਿੰਨਾ ਪਾਉਣਾ?
ਅਸੀਂ ਤਾਂ ਡਰਿੱਲ ਦਾ 30 ਕਿਲੋ ਪਾ ਦੇਣਾ।
ਠੀਕ ਠੀਕ ਆ, ਉਹ ਬਹੁਤ ਆ, 30 40 ਵਰਗਾ ਸਾਰੀ ਜੰਮਣੀ ਆ।
ਸਾਰੀ ਦੀ ਹੇਠਾਂ ਹੀ ਜਾਣੀ ਆ ਉਹ। ਚੱਲ ਚੱਲੀਏ, ਦੇਖਾਂ ਜਾ ਕੇ ਕਰਾਵਾਂ ਸੈੱਟ ਉਹਦੇ ਗੱਲ। ਹਜੇ ਤਾਂ ਹੋਈ ਜਾਂਦਾ, ਮੈਂ ਤਾਂ ਕਿਹਾ ਕਿਤੇ ਗਾਂ ਪਹੁੰਚ ਗਿਆ ਹੁਣ।
ਆ ਗਿਆ ਮੈਂ ਵੀ ਉੱਥੇ ਹੀ।
ਆਉਣਾ ਤੇ
ਮੈਂ ਰੋਟਾਵੇਟਰ ਲੈ ਕੇ ਆਇਆ, ਮੇਰੀ ਮਸ਼ੀਨ ਆਉਣੀ ਆ ਉੱਥੇ 3 ਵਜੇ।
ਅੱਛਾ।
ਜਦ ਨੂੰ ਮੈਂ ਪਾੜ ਰੋਟਾਵੇਟਰ ਦੀ ਕੱਢ ਕੇ ਛਿੱਟਾ ਛੁੱਟਾ ਦਵਾਂ ਸੁਪਰ ਦਾ।
ਨਾ ਨਾ ਠੀਕ ਆ। ਇੱਕ ਥੈਲੀ ਕਾ ਮੱਕੀ ਦਾ ਕਿਆ ਬਣਦਾ? ਬੰਦਾ ਕਹਿੰਦਾ ਗੰਨਾ ਬੀਜਣਾ ਕੱਲ ਨੂੰ।
ਉਹ ਤੇ ਪਾਣੀ ਭਰ ਗਿਆ ਲੱਗ ਲੱਗ।
ਕਿੰਨਾ ਕੁ?
ਪਤਾ ਨਹੀਂ।
ਹੁਣ ਐਸਾ ਕਹਿੰਦਾ ਕਿੱਦਾਂ ਦੇ ਬੀਜ ਵੱਢਾਂ, ਮੈਂ ਜਿੱਥੇ ਜੀ ਕਰਦਾ ਵੱਢ ਲੈ।
ਵਾਹ, ਉਹਨੂੰ ਪੱਟ ਕੇ ਸਵਾਰ ਲੈ।
ਹੋਰ ਕਿਆ,
ਵਾਹ, ਆਲੇ ਦੁਆਲੇ ਖਾਲ ਪਾ ਦੇ, ਉੱਧਰ ਨੂੰ ਪਾ ਦੇ, ਇੱਧਰ ਨੂੰ ਪਾ ਦੇ, ਵੀ ਉਹਨੂੰ ਪੱਟ ਕੇ ਸਵਾਰ ਲੈਂਦੇ ਭਾਈ। ਇਹੀ ਹੋ ਸਕਦਾ ਬਾ। ਜੇ ਚੱਲ ਅੱਜ ਤੈਂ ਬੀਜ ਵੀ ਦਿੱਤਾ, ਕੱਲ ਨੂੰ ਫੇਰ ਪਾਣੀ ਆ ਜਾਣਾ ਉੱਥੇ, ਉਹ ਵੀ ਸਵਾਰਨਾ ਤਾਂ ਪੈਣਾ ਹੀ ਆ।
ਫੇਰ ਵੀ ਤਾਂ ਹੋਣਾ ਹੀ ਆ।
ਮਰਜ਼ੀ ਮਾਲਕਾਂ ਦੀ ਗੱਲ ਹੈ।
ਮਰਜੀ ਮਾਲਕਾ ਦੇ ਆਪਣੀ ਮਸ਼ਹੂਰੀ। ਉਹ ਮੈਨੂੰ ਕਹਿੰਦਾ ਬੀਜਣਾ, ਮੈਂ ਕਿਹਾ ਵੀ ਨਾਲੇ ਤੂੰ ਇੱਧਰ ਕਹਿੰਦਾ ਤੂੰ ਬੀਜਣ ਨੂੰ ਨਹੀਂ, ਕਹਿੰਦਾ ਮੈਂ ਇੱਧਰ ਬੀਜਣਾ, ਗਿੱਲਾ ਹੋ ਗਿਆ ਇੱਧਰ।
ਹਾਂ, ਹੈ ਤਾਂ ਚੱਲ ਹੋਰ ਉੱਪਰ ਤੇ ਵੀ ਆ ਜਾਣਾ, ਜੇ ਉਹਨੇ ਕਣਕ ਨੂੰ ਪਾਣੀ ਲਾਤਾ
ਉਹ ਐਂ ਤਾਂ ਮਾੜਾ ਮੋਟਾ ਤਾਂ ਆਉਣਾ ਹੀ ਆ ਗੈਲ।
ਉਹ ਵੀ ਆ ਜਾਣਾ।
ਹਾਂ
ਮੈਂ ਕਿਹਾ ਖਾਲ ਪਾ ਦੇ ਵੀ ਪੈਪ ਸਰਵਾ ਲੈਂਦੇ ਆ।
ਹਾਂ,
ਮੂੰਹ ਜੇ ਕੋਲ ਤੇ ਭੰਨ ਕੇ ਇੱਕ ਥਾਂ ਪੱਟ ਆਉਣਾ, ਉਹ ਸਾਲੀ ਜੇਸੀਬੀ ਨਾਲ ਪਟਾ ਲੈਂਦੇ ਆ।
ਉਹ ਤਾਂ ਜੀਸੀਬੀ ਕੋਲੇ ਆ,
ਹਾਂ,
ਕਿਹੜੇ ਦੂਰ ਜਾਣਾ।
ਦੋ ਪਹੁੰਚੇ ਜੇ ਮਾਰਨੇ ਉਹਨੇ ਜਾਨੂੰ ਪੱਟ ਦੇਣਾ।
ਇਹ ਤਾਂ ਹੈ।
ਆ ਜਾ ਉਤਰਿਆ,
ਦੇਖੋ ਹੁਣ ਤੁਸੀਂ ਜੀ ਬੜਾ ਯਾਰ ਲੈ।
ਜਾ ਆ ਜਾ।
ਤੂੰ ਵੀਰੇ ਕਿਆ ਮਿਲਣ ਲੱਗਿਆ ਤਾਂ ਛਟੀ ਜੀ ਨਾ ਮੋਟਰ ਤੋਂ ਹੀ ਆਇਆ ਤੂੰ?
ਮੈਂ ਤਾਂ ਉਹ ਤੇ ਤੱਕ
ਅੱਛਾ।
ਉਧਰ ਭਿੰਡੀ ਦੀ ਬਿਜਾਈ ਵੀ ਚੱਲਦੀ ਆ, ਉਹ ਦੇਖ ਖੜੇ ਦੇਖਦਾ। ਹਾਂ
ਥੋੜੀ ਜਿਹੀ ਘਟ ਗਈ ਹੈ, ਹੋਰ ਲਿਆਂਦੀ।
ਕਾਲੇ ਵਾਲੀਆਂ।
ਵੀਰੇ।
ਜੜਾਂ ਤਾਂ ਨਹੀਂ ਫਸੂਗੀਆਂ ਵਾਲੀਆਂ?
ਜੜਾਂ ਕਿਹੜੀਆਂ?
ਆਹ।
ਨਾ ਨਾ, ਗੰਨੇ ਵਾਲੀਆਂ ਨਹੀਂ ਫਸਦੀਆਂ। ਇਹ ਨਹੀਂ ਕੁਝ ਵੀ ਕਹਿੰਦਾ।
ਹੁਣ ਇਹਦੀ ਸੈਟਿੰਗ ਕਰਨੀ ਹੋਣੀ ਹੈ ਜੀ।
ਸੈਟਿੰਗ ਕਰੀ ਵੀ ਆ।
ਬਾ ਉਵੇਂ ਠੀਕ ਹੈ।
ਕਿਆ ਕਹਿੰਦਾ ਦੱਲੀ? ਉਹ ਦੱਲੀ।
ਉਹ ਬਾਬਾ ਜੀ ਨਾਲ ਗੱਲ ਕਰਦੇ ਆ ਜੀ।
ਹਾਂ, ਕਿਆ ਕਹਿੰਦਾ ਦੱਲੀ?
ਅੰਕਲ ਨੇ ਕਿਆ ਕਹਿਣਾ ਵੀਰੇ ਨੇ?
ਦੱਲੀ ਕਹਿੰਦਾ ਪਾਰਟੀ ਕਰਨੀ।
ਕਾਹਦੀ?
ਹਾਂ।
ਤੇਰੀ ਕਾਹਦੀ ਪਾਰਟੀ ਕਰਨੀ?
ਹੈਗੀ ਹੈ ਕੋਈ ਸਾਡੀ।
<laughs>
ਹਾਂ।
ਚਾਚਾ ਕਹਿੰਦਾ ਜੇ ਤੁਸੀਂ ਲਿਆਂਦਾ 18 ਹੈ ਬਾਪਾ ਜੀ। ਹੈਂ? ਜੇ ਚਾਚਾ ਕਹਿੰਦਾ ਤੁਸੀਂ 18 ਲਿਆਂਦਾ, ਕਹਿੰਦਾ ਸਾਨੂੰ 22 ਲਿਆਉਣਾ ਪੈਣਾ ਤੁਹਾਤੇ ਉੱਪਰ ਨੂੰ। ਦੱਲੀ।
ਹਾਂ, ਫਿਰ ਲਿਆ ਦੇਣਾ ਦੱਲੀ ਦਾ ਕਿਆ ਗੱਲ ਆ।
ਹਾਂ।
ਭਾਈ ਦੱਲੀ ਨਾਲ ਬੜਾ ਨਹੀਂ ਲਿਆਉਣਾ ਸੀ, 15 ਹੀ ਲਿਆਉਣਾ ਯਾਰ।
ਹਾਂ।
ਲਿਆਉਣ ਲੈ ਕੇ ਤਿਆਰ ਹੀ ਆ ਬਸ।
ਬਸ ਦੇਖ ਸਹੀ ਤੂੰ ਕੱਲ ਨੂੰ ਮੈਂ ਜੌਂਡੀਅਰ ਆਊ।
4x4।
ਦੱਲੀ ਦੀ ਰੀਸ ਨਹੀਂ ਅਸੀਂ ਕਰ ਸਕਦੇ। ਹੋਰ ਜਿਹਦੀ ਮਰਜ਼ੀ ਰੀਸ ਕਰ ਲਾ। ਦੱਲੀ ਦੱਲੀ ਉਹ ਆ।
ਜੰਮਿਆ ਤਾਂ ਇਹ ਪਤਾ ਕਿੰਨਾ ਖੜਾ ਹੈ।
ਹਾਂ।
ਦੇਖ ਲਾ। ਲੱਤ ਕੰਮ ਖਰਾਬ ਕਰਦਾ।
ਹੜ ਲਿਆ ਤੇ।
ਹਾਂਜੀ।
ਸੁਨੇਹਾ ਵੀ ਬਾਪੂ ਲੈ ਕੇ ਆਇਆ ਤਾ ਵੀ ਦੱਲੀ ਜੰਮਿਆ।
ਹੜ ਲਿਆ ਤੇ, ਹੜ ਲਿਆ ਤੇ ਦੱਲੀ ਨੂੰ।
ਨਦੀ ਆ ਗਈ ਸੀ।
ਨਦੀ ਆ ਗਈ ਭੈਣ।
ਉੱਧਰ ਦਰਿਆ ਹੈ, ਉੱਧਰ ਦੋਵੇਂ ਨਦੀਆਂ ਆ ਗਈਆਂ। ਲੰਘਣੇ ਨੂੰ ਰਸਤਾ ਨਾ।
ਹਾਂ।
ਅੱਛਾ ਜੀ।
ਆਏਗਾ ਬੜੀ ਜਲਦੀ ਆਨੇ ਮਾਮਾ ਲੈਟਰ ਆਇਆ।
ਉਧਰ ਦੱਲੀ ਜੰਮਿਆ ਮੈਂ।
ਆਏਗਾ ਬੜੀ ਜਲਦੀ ਮਾਮੇ ਲੈਟਰ ਆਇਆ।
ਮੁੜ ਕੇ ਹੜ ਹੁਣ ਆਏ ਤੇ ਦੇਖ ਲੈ ਜਦ।
ਇਹ ਕਿੰਨੇ ਸਾਲ ਹੋ ਗਏ ਨਾ? ਉਹ ਬਹੁਤ ਟਾਈਮ ਹੋ ਗਿਆ ਨਾ।
ਸਾਨੂੰ ਕਹਿੰਦਾ ਤੇਰਾ ਜਨਮ ਕਿਹੜੇ ਟਾਈਮ ਤੋਂ, ਉਹੀ ਟਾਈਮ ਤੇ ਹੋਏ ਵੀ ਆ।
92 ਦਾ, 92 ਦਾ।
92 ਦਾ ਜਨਮ ਆਈ।
ਉਹ ਯਾਦ ਫਿਰ ਉਹੀ ਯਾਦ ਰੱਖ ਬਈ ਜੱਟ।
92, 92 ਜਾ। 16 ਅਗਸਤ 92। ਅੱਠਵਾਂ 13।
16 ਅਗਸਤ। ਪਰਮ ਦਾ ਕਿੰਨੀ ਨੂੰ ਹੈ?
15 ਅਗਸਤ ਸਹੀ।
ਪਰਮ ਦਾ ਵੀ ਇੰਨੇ ਕੁ ਹੀ ਆ, 17 18 ਨੂੰ ਪਰਮ ਦਾ। ਹਾਂ।
ਇਹਨੇ 16
16 ਹੀ, ਪਰਮ ਦਾ ਵੀ 16 ਹੀ ਆ ਜੀ।
16 ਹੀ ਆ ਭਾਈ, ਚਾਚੇ ਭਤੀਜੇ ਦਾ ਇੱਕੋ ਦਿਨ ਇਹਨਾਂ ਦਾ।
ਹਾਂ।
ਇੱਕ ਦਿਨ ਹੋਰ
ਉਹ ਆਜ਼ਾਦ ਹੋ ਗਏ ਇਕੱਠੇ।
ਠੀਕ ਹੈ ਜੀ।
ਵਿੱਚ ਪਾਏ ਤੇ ਤਾਂ ਐਂ ਲੱਗਦਾ ਵੀ ਸਾਲਾ ਜਮੀ।
ਹਾਂ, ਮਾੜੀ ਜਿਹੀ ਲੱਗਦੀ ਹੈ ਵਿੱਚ ਪਾਈ ਵੀ ਤਾਂ। ਹੈ ਜੀ। ਉਹ ਕੋਈ ਨਹੀਂ, ਲੱਗੇ ਤਾਂ ਹੋਏ ਆ ਉਹ। ਹੈ ਬਾਬਾ ਜੀ, ਅੱਗੇ ਛਿੱਟਾ ਦਿੰਦੇ ਹੁੰਦੇ ਤੇ।
ਹਾਂ।
ਹੁਣ ਆਪਾਂ ਅੱਗੇ ਮਸ਼ੀਨ ਨਾਲ ਤਾਂ ਨਹੀਂ ਬੀਜੀ ਕਦੇ?
ਬੀਜੀ ਦੀ ਕਦੇ ਬੀਜੀ।
ਪਹਿਲਾਂ ਬੀਜਦੇ ਤੇ?
ਹਾਂ, ਪਹਿਲਾਂ ਬੀਜੀ ਸੀ।
ਠੀਕ ਹੈ।
ਪਹਿਲਾਂ ਛਿੱਟੇ ਹੀ ਦਿੰਦੇ ਤੇ। ਕਿਹੜਾ ਦੋ ਨਾਲੇ ਆਪਣੇ ਘਰ ਦੀ ਮੱਕੀ ਬੀਜ ਦਿੰਦੇ ਤੇ। ਆ ਦੂਈ ਉਹ।
ਹਾਂਜੀ, ਹੁਣ ਤਾਂ ਇਹਨੂੰ ਦਵਾਈ ਜੀ ਲਾ ਕੇ ਬੀਜੀ ਹੈ।
ਕਿਹੜਾ ਹਾਈਬ੍ਰਿਡ ਦੀ ਕਿਹੜਾ।
ਹੁਣ ਤਾਂ ਦਵਾਈ ਲਾ ਕੇ ਬੀਜੀ ਇਸ ਵਾਰੀ।
ਹੁਣ ਤਾਂ ਨਵੇਂ ਨਵੇਂ ਤਰੀਕੇ ਆ ਗਏ।
ਹਾਂਜੀ ਬਈ।
ਹਾਂ।
ਭਿੰਡੀ ਦਾ ਵੀ 1.5 ਕਿਲੋ ਬੀਜ ਲੱਗ ਜਾਣਾ।
ਜ਼ਿਆਦਾ ਲੱਗ ਜਾਣਾ।
ਹੈਂ?
ਜ਼ਿਆਦਾ ਲੱਗ ਜਾਣਾ।
ਨਹੀਂ, 1 ਕਿਲੋ ਪਹਿਲਾਂ ਲੱਗ ਲਿਆ।
ਹੋਰ ਵੀ ਲੱਗ ਜਾਣਾ।
8 ਬੈੱਡ ਰਹਿੰਦੇ ਆ ਹਲੇ।
ਚੱਲ ਜਿੰਨੇ ਲੱਗੇ।
8 ਬੈੱਡ ਦੇ ਹਿਸਾਬ ਨਾਲ।
ਜਿੰਨਾ ਲੱਗਿਆ, ਉਨਾ ਲਾ ਦੇਣਾ।
ਕਿੰਨੇ ਬੈੱਡ ਆ ਕਿੱਲੇ 'ਚ ਇਹ? 55, 50 ਬੈੱਡ ਆ।
ਕਿੱਲੇ ਦੇ?
ਹਾਂ, 55 ਕੁ। ਹਾਂ, 55 ਹੀ ਆ। ਨਹੀਂ, 100 ਦੂਏ ਦੇ ਹੁੰਦੇ ਆ ਜੀ।
ਦੂਏ ਦੇ 100, ਉਹ ਦੂਏ ਦੇ 112, 13।
ਹਾਂ, ਉਹਦਾ ਅੱਧ ਕਰ ਲਓ, 155 ਲਾ ਲਓ।
ਹਾਂ।
ਜੇ 155 ਬੈੱਡ ਆ, ਉਹਦੇ ਚੋਂ 20 ਬੈੱਡ ਪਿਆਜ਼ਾਂ ਦੇ ਇਹਦੇ ਹੋ ਗਏ, ਹੈਨਾ?
ਇਹ ਬੜੇ ਆ ਨਾ ਇੱਧਰ।
ਹਾਂ, ਇੱਧਰ ਬੜੇ ਆ, ਇਹ ਗੱਲ ਹੈ।
ਇੱਧਰ ਬੜਾ।
ਇੱਧਰਲੀ ਸਾਈਡ ਕਿੱਲੇ ਤੋਂ ਵੱਧ ਦੀ ਫਾਟ ਆ, ਪਰਲੇ ਪਾਸੇ ਕਿੱਲੇ ਤੋਂ ਵੀ ਘੱਟ ਦੀ ਆ ਫਿਰ ਨਾ। ਤੇ ਉਹੀ ਗੱਲ ਆ, 30 ਬੈੱਡ ਐ ਮੰਨ ਕੇ ਚੱਲੋ, 30-35 ਬੈੱਡ ਪਿਆਜ਼ਾਂ ਦੇ ਆ, 55 ਕੁ ਬੈੱਡ ਨਾ, 20 ਕੁ ਬੈੱਡ ਇਹਨਾਂ ਦੇ ਆ।
ਹੋਇਆ, ਜਿੰਨੀ ਲੱਗ ਗਈ। ਇਹ ਲੋਟ ਨਾ ਗਿਣ।
ਆਲੇ?
ਇਸ ਲੋਟ ਆਏ ਓ ਗਿਣੀ ਦੀ।
ਆਇਓ ਗਿਣਦਾ ਏ।
ਛੋਟੇ ਲੋਟ। ਇਹ ਤਾਂ ਕੰਨੀ ਆ।
ਠੀਕ ਹੈ ਜੀ। ਬਾਕੀ ਬੀਜ ਹੋ ਚੱਲੀ।
ਹਾਂ, ਬੀਜ ਹੋ ਚੱਲੀ।
ਥੋੜੀ ਬਹੁਤੀ ਰਹਿ ਗਈ। ਇੱਧਰ ਆ ਸਾਰੀ ਬੀਜ ਹੋ ਗਈ ਜੀ, ਇੱਧਰ ਆ ਸਾਰੀ ਬੀਜ ਹੋ ਗਈ, ਆ ਗੱਭੇ ਗੱਭੇ ਵਾਲੀ ਰਹਿ ਗਈ। ਬਾ ਉਧਰ ਪਿਆਜ਼ ਲਾਉਣ ਲੱਗੇ ਵੇ ਹੈ ਜੀ।
ਖੱਤੀ ਰਹੀ ਆ ਉਹ ਪਾਲੀ।
ਹਾਂ, ਉਹ ਤਾਂ ਰਹਿੰਦੀ ਆ। ਬੀਜ ਹੋਰ ਪਾਇਆ, ਪਹਿਲਾਂ 15 ਤੇ ਤੀ, ਹੁਣ 14 ਤੇ ਕਰੀ ਆ।
ਘਟਾਤੀ ਹੁਣ।
ਹਾਂ, ਜ਼ਿਆਦਾ ਗਿਰਦਾ ਤਾਂ, ਬੀਜ ਘਟ ਗਿਆ ਤਾਂ।
ਆਹੋ, ਫਿਰ ਦੱਸਿਆ ਨੀ।
ਹਲੇ ਇਹਦੇ 'ਚ ਵੀ ਜਗ੍ਹਾ ਰਹਿੰਦੀ, ਉੱਧਰ ਰਹਿੰਦਾ ਸਾਰੀ ਆਹ ਖੱਤੀ ਇੱਧਰਲੀ, ਉਹਦੇ ਕਰਕੇ। ਬਾਬੀ, ਇਹ ਐਂ ਕਾਹਤੇ ਡੱਬੇ ਜਿਹੇ ਚ ਘੁਮਾਉਂਦੇ ਹੁੰਦੇ ਆ? ਐਂ ਲਾਈਨਾਂ 'ਚ ਸਿੱਧੀ ਬੀਜਦੀ ਆ, ਪਹਿਲਾਂ ਐਂ ਚਲੇ ਗਏ, ਫਿਰ ਐਂ। ਅੱਛਾ ਜੀ।
ਡਬਲ ਫਿਰ ਐਂ ਘੇਰੇ ਵਿੱਚ ਉਹ ਦਿੱਤੀ ਵੀ ਜਾਂਦੀ ਹੈ।
ਠੀਕ ਹੈ, ਤਾਂ ਹੀ ਹਰੇਕ ਚੀਜ਼ ਦਾ ਆਪਣਾ ਆਪਣਾ ਹਿਸਾਬ ਹੁੰਦਾ ਹੈ ਜੀ, ਹੈਨਾ? ਹਾਂਜੀ।
ਅੱਗੇ ਤਾਂ ਨਾ, ਹਾਂਜੀ। ਐਂ ਚੱਕ ਕੇ ਮੋੜਲੇ ਕਰ ਦਿੱਤੇ ਐਂ।
ਅੱਗੇ ਕਿ ਹੁਣ?
ਹਾਂ, ਪਹਿਲਾਂ।
ਹਾਂਜੀ।
ਯਾਰ, ਬਸ ਫੇਰ ਐਂ ਮੱਲਾ ਕੱਢ ਦੇਣਾ ਐਂ।
ਅੱਛਾ, ਆਹ ਜਿਹੜੀਆਂ ਲਾਈਨਾਂ ਜੀਆਂ ਨੂੰ।
ਹਾਂ, ਇਹਨਾਂ ਦੀ ਇੱਕ ਇੱਧਰ ਨੂੰ, ਇੱਕ ਇੱਧਰ ਨੂੰ।
ਅੱਛਾ ਜੀ।
ਐਂ ਸਾਈਡ ਕੱਢ ਦੇ।
ਠੀਕ ਆ। ਹੁਣ ਤਾਂ ਮਸ਼ੀਨ ਨਾਲ ਬੀਜ ਹੋ ਜਾਂਦੀ।
ਉੱਥੇ ਹੀ ਮੋੜ ਲੈਂਦੇ ਆ।
ਹੁਣ ਤਾਂ ਮਸ਼ੀਨ ਨਾਲ ਬੀਜ ਹੋ ਜਾਂਦੀ ਆ।
ਹਾਂ।
ਵਧੀਆ, ਸੌਖੀ ਬੀਜ ਹੋ ਜਾਂਦੀ ਆ।
ਕਿਆ ਪਤਾ ਤੈਨੂੰ ਫੇਰ ਨੱਠਣਾ ਪੈ ਜਾਵੇ ਜੇ ਬੀਜ ਥੁੜ ਗਿਆ।
ਕਿਆ ਪਤਾ ਹੁਣ ਜੀ, ਇੱਧਰ ਖੱਤੀ ਐਲੀ ਰਹਿੰਦੀ ਆ, ਘਟ ਜਾਣਾ ਮੈਨੂੰ ਉਮੀਦ ਆ। ਮੈਨੂੰ ਲੱਗਦਾ ਘਟ ਨਾ ਜਾਵੇ।
ਹਾਂ, ਜਾਂ ਘਟਣ ਲੱਗਦਾ ਫੇਰ ਨਹੀਂ ਖੜਦਾ।
ਇਹ ਤਾਂ ਹੈ ਹੀ। ਉਹ ਗੰਨੇ ਤਾਂ ਦੇਖਿਆ ਹੀ ਤਾਂ ਆਪਾਂ ਜੀ, ਤਿੰਨ ਵਾਰੀ ਵੱਢਣਾ ਪੈ ਗਿਆ ਤਾਂ ਦੁਬਾਰਾ ਦੁਬਾਰਾ। ਕਿੱਲੇ ਨੂੰ ਇਹਨੂੰ ਤਿੰਨ ਵਾਰੀ ਘਟ ਗਿਆ ਤਾਂ।
ਹਾਂ।
ਠੀਕ ਹੈ, ਹੁਣ ਤਾਂ ਨਹੀਂ ਦੁਖਦਾ ਬਹੁਤਾ ਪੈਰ?
ਨਾ, ਪੈਰ ਕਿੱਥੇ ਦੁਖਦਾ, ਉਹੀ ਬੰਨ੍ਹਿਆ ਹੋਇਆ ਤਾਂ।
ਉਹ ਬਾਬਾ ਜੀ, ਰੱਖਣਾ ਤਾਂ ਹੈ ਹੀ, ਡਾਕਟਰ ਨੇ 3 ਮਹੀਨੇ ਕਿਹਾ ਤਾ ਜੀ।
ਠੀਕ ਆ।
ਤੁਸੀਂ ਕਹਿੰਦੇ ਮਹੀਨੇ ਬਾਅਦ ਹੀ ਖੋਲ੍ਹਣਾ। ਗੱਲ ਤਾਂ ਹੈ।
ਠੀਕ ਆ ਹੁਣ ਇਹ।
ਹਵਾ ਵੀ ਬਹੁਤ ਚੱਲਦੀ ਅੱਜ।
ਹਵਾ ਚੱਲਣੀ ਆ ਹੁਣ, ਤੈਨੂੰ ਫੱਗਣ ਆ ਚੱਲਿਆ ਪਰਸੋਂ ਚੌਥੇ ਨੂੰ।
ਤੇ ਸੰਗਰਾਂਦ ਨੂੰ।
ਹਾਂ, ਹਾਂ।
ਸੰਗਰਾਂਦ ਤੇ ਸ਼ੁਰੂ ਹੋ ਜਾਣਾ।
ਹਾਂ।
ਫੱਗਣ ਤੇ ਬਾਅਦ ਕਿਹੜਾ ਮਹੀਨਾ ਹੁੰਦਾ ਜੀ?
ਠੀਕ।
ਫਿਰ ਵਿਸਾਖ, ਫਿਰ ਵਿਸਾਖੀ ਆਊਗੀ ਅਪ੍ਰੈਲ 'ਚ। ਬਸ ਤੇ ਅਪ੍ਰੈਲ ਦੇ ਸਟਾਰਟਿੰਗ 'ਚ ਕਣਕਾਂ ਵੱਢਣੀਆਂ ਸ਼ੁਰੂ ਹੋ ਜਾਂਦੀਆਂ।
ਹਾਂ, ਹਾਂ।
ਆਪਣੀ ਤਾਂ ਹਲੇ ਆ ਲੇਟ ਵੱਢ ਹੋਊਗੀ, ਹੈ ਨਾ? ਇਹ ਤਾਂ ਹਲੇ ਖਾਸੀ ਛੋਟੀ ਆ।
ਇਹ ਵਿਸਾਖੀ ਨੂੰ ਪੱਕੀ ਹੋਣੀ ਚਾਹੀਦੀ ਥੋੜੀ।
ਇਹ ਜਿਹੜੀ ਜੀ? ਠੀਕ, ਠੀਕ ਹੈ। ਬਾਕੀ ਉਹ ਕਣਕ
ਫਿਰ ਵਢਾਈਆਂ ਵਢਾਈਆਂ ਤੇਜ਼ ਹੁੰਦਾ ਰੇਟ।
ਮੱਕੀ ਦਾ?
ਹਾਂ।
ਅੱਛਾ ਜੀ।
ਇਹ 10 ਰੁਪਏ ਬਣਦਾ।
ਠੀਕ ਹੈ।
ਲਓ ਜੀ, ਮੱਕੀ ਤਾਂ ਬੀਜਤੀ ਸੀ, ਹੁਣ ਭਿੰਡੀਆਂ ਲੱਗੇ ਵੀ ਲਾਉਣ, ਭਿੰਡੀਆਂ ਵੀ ਲੱਗ ਗਈਆਂ, ਬਸ ਇੱਕ ਲਾਈਨ ਰਹਿ ਗਈ। ਮੈਂ ਉਹਨਾਂ ਨੂੰ ਪਾਣੀ ਲਾ ਦਈਏ ਬਈ, ਉਹ ਹਿਸਾਬ ਗੱਲ ਨੱਕੇ ਖੋਲ੍ਹ ਕੇ ਮੈਂ ਛੱਡ ਦਈਏ ਪਾਣੀ। ਬਿੰਦਰ ਦੇ ਪਿਆ ਪੂਰਾ 30 ਕਿਲੋ ਬੀਜ, ਆਪਣੇ ਪੈ ਗਿਆ ਜੀ ਉਰੇ ਕਿੱਲੇ ਦੇ ਹਿਸਾਬ ਗੱਲ 37-38 ਕਿਲੋ। ਮੈਂ ਥੋੜਾ ਜਿਹਾ ਵਧਾ ਦਿੱਤਾ 2 ਪੁਆਇੰਟ, 37-38 ਕਿਲੋ ਬੀਜ ਪੈ ਗਿਆ। ਵਧੀਆ ਬੀਜ ਹੋ ਗਈ ਡਰਿਲ ਗੱਲ। ਭਿੰਡੀ ਲੱਗੇ ਵੀ ਲਾਉਣ, ਬਸ ਇੱਕ ਕਿਆਰਾ, ਇੱਕ ਲਾਈਨ ਰਹਿੰਦੀ ਹੈ ਲਾਸਟ। ਉਸ ਤੋਂ ਬਾਅਦ ਮੈਂ ਕਿਹਾ ਵੀ ਪਾਣੀ ਛੱਡ ਦਈਏ, ਲਾ ਦਈਏ ਜਿਹੜਾ ਹੈਗਾ। ਪਾਣੀ ਆਏ ਵੀ ਪਾਣੀ ਜਿਹਾ ਛੇਤੀ ਚੱਲ ਪੈਂਦੀ ਆ, ਹੋਰ ਤਾਂ ਕੋਈ ਨਹੀਂ। ਕੋਰਾ ਜਿਹਾ ਵੀ ਪੈਂਦਾ, ਉਹ ਵੀ ਗੰਨਾ ਵੀ ਪਾਣੀ ਮੰਗਦਾ। ਹੁਣ ਇੱਧਰ ਤਾਂ ਪਾਣੀ ਲਾਤਾ ਤਾ, ਜਿੱਧਰ ਪਿਆਜ਼ ਲਾਇਆ ਤਾ, ਇਹ ਲਾਈਨਾਂ ਰਹਿ ਗਈਆਂ ਤੀਆਂ, ਇਹਨਾਂ ਨੂੰ ਅੱਜ ਲਾ ਦੇਣਾ ਆਪਾਂ ਨੇ ਹੁਣ। ਬਸ ਲਾਸਟ ਲਾਈਨ ਰਹਿ ਗਈ, ਲੱਗੇ ਵੀ ਲਾਉਣ। ਕੱਲ੍ਹ ਨੂੰ ਫਿਰ ਪਿਆਜ਼ ਲਾਵਾਂਗੇ ਉੱਪਰ ਮੋਟਰ ਪਰ। ਇਹ ਪਿਆਜ਼ ਵੀ ਵਧੀਆ ਚੱਲਿਆ ਵਾ ਆਪਣਾ, ਵਧੀਆ ਚੱਲ ਪਿਆ, ਦਿਖਦਾ ਹੈ ਲਾਈਨਾਂ ਜੀਆਂ ਵਿੱਚ। ਬਾਕੀ ਦੇਖਦੇ ਆ ਹੁਣ ਆਪਣੇ ਜਾਣੇ ਚ ਕਈ ਪਕਾਊ ਕਹਿੰਦੇ ਤੇ ਬੀਜੋ, ਕਈ ਕਹਿੰਦੇ ਤੇ ਟਾਲ ਵਾਲੀ ਵੀ ਠੀਕ ਆ। ਕੱਲ ਇੱਕ ਬਾਈ ਕਹਿੰਦਾ ਵੀ ਟਾਲ ਪਰ ਕਰਨੀ, ਉਹ ਟਾਲ ਪਰ ਗੇਰਾਂਗੇ ਜੀ, ਫਿਰ ਚਲੇ ਜਾਂਦੀ। ਕਈ ਵਾਰੀ 300 ਰੁਪਏ ਰੇਟ ਵੀ ਹੁੰਦਾ, 200 ਵੀ ਹੁੰਦਾ, 250 ਵੀ ਹੁੰਦਾ, 400 ਵੀ ਹੁੰਦਾ ਕਈ ਵਾਰੀ। ਉਹ ਹਿਸਾਬ ਨਾਲ ਚੱਲੀ ਜਾਂਦੀ ਹੈ। ਬਾਕੀ ਚਲੋ ਚਲਾਉਂਦੇ ਆ ਮੋਟਰ ਹੁਣ। ਲਾਸਟ ਲਾਈਨ ਲੱਗ ਗਈ ਇਹਨਾਂ ਦੀ ਜਿਹੜੀ ਹੈਗੀ ਸੀ। ਇੱਧਰ ਤੇ ਪਾਣੀ ਛੱਡ ਦੇਣਾ ਆਪਾਂ ਨੇ। ਉਹ ਭਿੰਡੀ ਦੀਆਂ ਦੇਖ ਲਓ ਜੀ ਬਈ, 1, 2, 3, 4, 5, 6, 7, 8, 9, 10, 11, 12, 13, 14। ਨਤੀਆ 15 ਲਾਈਨਾਂ ਹੈ। 15 ਲਾਈਨਾਂ ਵਿੱਚ ਆਪਾਂ ਨੇ ਦੋ ਦੋ ਲਾਈਨਾਂ ਲਾਈਆਂ ਇੱਕ ਨਾ, ਅਤੇ 5-5 ਇੰਚ ਪਰ ਦਾਣਾ ਸਿੱਟਿਆ ਏ। ਇਹਦੇ ਵਿੱਚ ਆਪਣਾ 1.5 ਕਿਲੋ ਬੀਜ ਲੱਗ ਗਿਆ।
ਦਾਣਾ ਢੱਕ ਦੇ, ਹਾਂ। ਆਹੋ। ਕਰ ਦੋ ਲਾਈਨ ਪੂਰੀ, ਫਿਰ ਚਲਾ ਦਈਏ ਮੋਟਰ। ਹੋਰ ਕਿਆ, ਲਾਈਟ ਹੈਗੀ, ਅੱਧਾ ਘੰਟਾ ਲੱਗਣਾ ਨਹੀਂ। ਪਾਣੀ ਲਾ ਕੇ ਪਾਸੇ ਕਰੀਏ। ਚੱਲ। ਫਿਰ ਇੱਥੇ ਤੇ ਲਿਆਂਦਾ ਬੀਜ ਰੋਪੜ ਤੇ। ਉਹ ਬੀਜ ਨੂੰ ਦਵਾਈ ਲੱਗੀ ਵੀ ਤੀ, ਹੈ ਨਾ?
वो उसमें दवाई।
ਇਹਨੂੰ ਨਹੀਂ ਹੈਗੀ। ਹੈਗੀ ਆ? ਉਹਨੂੰ ਤਾਂ ਦੂਈ ਦੀ ਐ।
लाल वाली है।
<laughs> ਚੱਲ ਕੋਈ ਨਹੀਂ, ਦੇਖਦੇ ਆ। ਚਲੋ।
देखते हैं, कहा इसको गिला नहीं किया।
ਉਹ ਗਿੱਲੀ ਹੋ ਤਾਂ ਜਾਣੀ ਜਾਂ ਪਾਣੀ ਲੱਗਣਾ।
हाँ, फिर से।
10 ਮਿੰਟ ਤੱਕ ਕਰ ਦੇਣੀ ਸਾਰੀ ਉਹ ਗਿੱਲੀ ਹੁਣ। ਪਾਣੀ ਚੱਲਣ ਦੀ ਦੇਰ ਆ ਬਸ, ਜਦੇ ਮਾਰਨਾ ਮੋਟਰ ਨੇ ਭਰ ਕੇ। ਅੱਛਾ, ਟਰੈਕਟਰ ਨਾਲ ਮੰਗਾਵਾਂ ਆਲੂ ਪੱਟਣੇ ਵਾਲੀ ਮਸ਼ੀਨ? ਦੇ ਲੈ ਢਿੱਲੋਂ ਕੰਮ ਗਿਆ ਤੇ ਕਹਿੰਦਾ ਕਹੀ ਗੱਲ।
बताओ।
ਪਰ ਪਨੀਰੀ ਹੈ ਵਧੀਆ ਊਂ।
पनीरी बहुत अच्छा है।
ਪਰ ਕੱਖ ਵੀ ਉਨਾ ਹੀ ਆ।
पूरा है, बढ़िया।
ਇਹਨੂੰ ਕਹਿੰਦਾ ਪਾਣੀ ਛਿੜਕ ਲਾ। ਦੇਖੀ ਜਿੱਥੇ ਪਾਣੀ ਛਿੜਕਿਆ ਪਾਉਂਗਾ, ਉੱਥੇ ਦੇਖੀ ਕਿਆ ਵਧੀਆ ਪੱਟ ਹੋਣੀ ਆ ਇਹ। ਖੁਰਪਾ ਲੈ ਗੱਲ।
नहीं, वो कख करते हैं।
ਕੱਖ ਗੈਲ ਦੀ ਕਿਆ ਪੱਟੀ ਜਾਈ। ਜਿਹੜਾ ਆਇਆ। ਹਜੇ ਵੀ ਸੁੱਕਾ ਏ।
खींच लेता है हल्का। पानी खींच लिया।
ਲੋ ਜੀ, ਪਨੀਰੀ ਪੱਟਣ ਲਾਤੇ ਹੁਣ। ਉੱਧਰ ਗਿਆ ਨਿਬੜ, ਪਾਣੀ ਚਲਾਤਾ ਉੱਧਰ। ਕੱਲ੍ਹ ਨੂੰ ਹੁਣ ਪਿਆਜ਼ ਲਾਵਾਂਗੇ ਉੱਪਰ ਮੋਟਰ ਪਰ, ਜਵੀ ਵਾਲੇ ਚ ਵਿੱਘਾ ਕੁ ਥਾਂ ਆ। ਮੈਂ ਕਿਹਾ ਵੀ ਹੁਣ ਪਿਆਜ਼ ਹੀ ਪਿਆਜ਼ ਕਰ ਦੇਣੇ, ਆਪਣੀ ਪਨੀਰੀ ਹੈਗੀ ਸੀ ਆਹ, ਇੰਨੀ ਕੁ ਥਾਂ ਲੱਗ ਜਾਣੀ। ਮੈਂ ਕਿਹਾ ਵੀ ਚੱਲ ਉੱਥੇ ਵੀ ਪਿਆਜ਼ ਹੀ ਸਹੀ, ਦੇਖੀ ਜਾਊ ਨਤੀਜਾ ਜਿਹੜਾ ਕੋਈ ਹੁੰਦਾ। ਨਹੀਂ ਫਿਰ ਨਤੀਜਾ ਤਾਂ ਹੈ ਹੀ ਸਾਡੇ ਕੋਲ ਬੈਠ ਕੇ ਵੇਚਣ ਨੂੰ। ਜੇ ਮੰਦਾ ਹੋ ਗਿਆ ਦਿਹਾੜੀ ਪਰ ਰੱਖ ਕੇ ਇਹਨੂੰ ਕਹਿ ਦੇ ਕਰਨਾ ਚਾਹਾ ਐ ਨਤੀਜਾ।
और क्या?
ਤੇ ਪਾਣੀ ਛਿੜਕੇ ਵੀ ਤਾਂ ਕਿੰਨਾ ਫਰਕ ਆ। ਹੋ।
ठीक है।
ਐ ਠੀਕ ਹੈ। ਮੰਨਣੀ ਤਾਂ ਕਦੇ ਤੁਸੀਂ ਹੁੰਦੀ ਨਹੀਂ। ਹੂੰ। ਚੱਲ ਪੱਟ। ਮੈਂ ਉਧਰ ਪਾਣੀ ਦੇਖਿਆ ਵਾ ਜਿਹੜਾ ਚੱਲਦਾ ਭਿੰਡੀਆਂ ਨੂੰ। ਨਾ ਦਲੀਪ, ਸਾਡੀ ਵੀ ਕਰ ਦੋ ਹਾਏ ਕੋਈ ਪਰਚੀ। ਓ। ਕਿੱਦਾਂ?
ਵਿੱਚੇ ਫਸਿਆ ਵਾ ਤੂੰ, ਤੂੰ ਤਾਂ ਨਿਕਲਿਆ ਹੀ ਨਹੀਂ। ਵਾਢੋ ਆ ਹੋ ਗਿਆ।
ਬਾਬਾ ਜੀ ਨੇ ਆਪੇ ਸਾਈਡ ਮਾਰ ਕੇ ਗੇਰ ਦੇਣਾ। ਹੁਣ ਸਿਰੇ ਤੱਕ ਵਾਹ ਦਿੰਦਾ ਇਹਨੂੰ, ਗਾਹਾਂ ਵੀ, ਜਿੱਥੇ ਟੋਏ ਤੇ ਬੜੇ ਬੜੇ।
ਲੈ, ਜੇ ਮੀਂਹ ਪੈ ਗਿਆ ਨਿਕਲਣਾ ਵੀ ਨਹੀਂ। ਹੁਣ ਪੱਕੀ ਤਾਂ ਹੈਗਾ।
ਨਹੀਂ, ਟੋਏ ਬਹੁਤ ਵੱਡੇ ਤੇ।
ਕੋਈ ਨਹੀਂ ਵੱਡਾ, ਸਭ ਲੰਘ ਜਾਣੇ।
ਜਗ੍ਹਾ ਥੋੜੀ ਓ ਵੱਡੀ ਆ।
ਹੈਂ?
ਜਗ੍ਹਾ ਥੋੜੀ ਓ ਵੱਡੀ ਆ।
ਕਹਿੰਦੇ ਹੋ ਜਾਣਾ, ਮੈਨੂੰ ਤਾਂ ਲੱਗਦਾ ਨਹੀਂ।
ਹੈਂ?
ਕਹਿੰਦੇ ਹੋ ਜਾਣਾ।
ਹੋ ਜਾਣਾ। ਕਿੰਨੀ ਭਰੀ ਆ?
ਭਰੀ ਤਾਂ 240 ਤੋਂ ਉੱਪਰ ਹੈ।
ਬਥੇਰੀ ਆ, ਵਿੱਚ ਵੀ ਤਾਂ ਪਿਆ 14 ਕੁਇੰਟਲ।
ਹਾਂ, 15 ਕੁਇੰਟਲ ਵਿੱਚ ਪਿਆ।
ਫੇਰ?
ਵਾਪਸ ਆਉਣਾ ਕਹਿੰਦੇ।
ਫਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ ਮੈਂ।
ਆਏ ਹਾਏ, ਮੁੰਡਾ ਖੁਸ਼ ਆ ਪੂਰਾ। ਬਾਪੂ।
ਕਾਣੇ ਦਲੀਪ ਨੇ ਪਾਏ ਫਿਰ ਰਲਾ ਰਲਾ ਕੇ। ਚਲੋ ਦਲੀਪ।
ਹਾਂ।
ਇਹਨੂੰ।
ਹੈਂ?
ਤਾਂ ਕਾਣੇ ਮੈਂ ਰਲਾ ਰਲਾ ਕੇ ਪਾਏ ਪਏ, ਦਲੀਪ ਹੀ ਪਾਉਂਦਾ ਰਹੇ।
ਉਹ ਪਰਲਾ ਵੀ 18 ਏ।
ਇਹਦੇ ਚ ਵਜਨ ਜ਼ਿਆਦਾ ਹੈ।
ਹੋ।
95 ਨਾਲ ਤੇ।
ਮੈਂ ਤੈਨੂੰ ਕਿਆ ਕਿਹਾ?
ਉਹ 18 ਖੜਾ ਸਾਹਮਣੇ।
ਉਹ ਸਾਹਮਣੇ ਵੀ 18 ਹੀ ਖੜਾ।
18 ਹੀ ਆ।
ਹਾਂ, ਆ ਵੀ 18 ਹੀ ਆ। ਫਿਰ 85 ਕਿੱਧਰ ਗਿਆ?
85 ਪਰਾਂ ਨੂੰ।
ਹਾਂ ਸੱਚੋਂ, ਇਹ ਤੇ ਦੋ ਗਬਲੀ ਡੋਲ ਤੇ ਪਰਲੇ ਪਾਸੇ 85 ਆ ਨਾ।
1.5 ਕਿੱਲਾ 18 ਦਾ ਹੈ। ਆਹ ਖੱਤੀ 18 ਦੀ ਆ 18।
ਉਹ 18 ਖੜਾ ਹਲੇ।
ਕਿਹੜਾ?
ਉਹ।
18 ਹੀ ਖੜਾ ਹੈ।
ਆਹੀ ਗਿਰਿਆ ਇੱਧਰ।
ਇਹ ਥੋੜਾ ਜ਼ਿਆਦਾ ਮੱਲਿਆ ਵਾ ਉਹਦੇ ਨਾਲ।
ਨਾ ਨਾ, ਠੀਕ ਆ। ਆਦਾ ਤਾਂ ਉਹ।
ਭਰੀ ਤਾਂ ਭਾਰੀ ਬਹੁਤ ਹੈ।
ਭਰੀ ਭਾਰੀ ਕੇ, ਗੰਨਾ ਵੀ ਮੋਟਾ ਏ।
ਵਜਨ ਦੇ ਜਾਣਾ।
ਵਜਨ ਦੇਣਾ ਹੀ ਆ ਯਾਰ, ਦਊਂਗਾ ਕਾਤੇ ਨਹੀਂ।
ਕੌਣ ਹੱਥ ਦਾ?
ਝਾਂਜੇ ਦਾ ਨਹੀਂ ਵਜਨ ਦਿੱਤਾ ਟਰੱਕ ਨੇ, ਗੰਨੇ ਨੇ, ਹੋਰ ਕੀ ਦਾ ਦਊ ਉਹ?
ਕੌਣ ਹੱਥ ਦਾ ਤੂੰ ਕਹਿੰਦਾ?
ਮੈਂ ਹੀ ਹੱਥ ਦਾ।
ਹਾਂ।
ਬਾਪੂ ਨਹੀਂ ਆਇਆ ਹਲੇ?
ਬਾਪੂ ਆਉਂਦਾ ਘਰ ਨੂੰ।
ਇਹ ਡੀਲਰ ਬਣਦਾ ਹੈ।
ਤੂੰ ਕਹਿੰਦਾ 600 ਨੂੰ 85 ਵਿਕਾਊਂਗਾ, ਮੈਂ ਕਿਹਾ ਲੈ ਕੇ ਵੀ 20-20 ਕੁਇੰਟਲ ਜਾਣਾ।
ਹਾਂ, ਇਹੀ ਹੈ।
ਚੱਕਾ ਹੋਣਾ, ਮੈਂ ਸਾਰਾ ਚਕਾ ਕੇ ਮੈਂ ਗਡਾਈਆਂ ਨਹੀਂ ਕਰਨੀਆਂ ਇਹਦੀਆਂ।
600 ਨੂੰ ਸਾਰਾ ਨਹੀਂ ਲਿਜਾਣਾ, 600 ਨੂੰ ਲਿਜਾਂਦੇ ਥੋੜਾ, ਜੇ ਸਾਰਾ ਦੇਣਾ ਹੈ ਫਿਰ ਘੱਟ ਰੇਟ ਪਰ ਆ।
500 ਨੂੰ ਵੀ ਲੈ ਜਾਵੇ ਕੋਈ।
500 ਨੂੰ ਲੈ ਜਾਂਦੇ ਉਹ ਬਾਅਦ ਚ। ਪਰ ਫਿਰ ਤੇਤੇ ਨਹੀਂ ਖੜ ਹੋਣਾ, ਜੇ ਸੂਰ ਪੈ ਗਿਆ ਤਾਂ ਕਹਿਣਾ ਮਰ ਗਏ, ਗਲ ਗਏ।
ਘਟਾ ਜਾਣਾ ਇਹਨੇ।
ਹੈਂ?
ਵਜਨ ਤੋੜ।
ਵਜਨ ਤਾਂ ਤੋੜਨਾ ਹੀ ਹੈ ਯਾਰ ਫਿਰ ਥੋੜਾ ਜਿਹਾ, ਪਰ ਇੰਨਾ ਨਹੀਂ ਟੁੱਟਦਾ ਹੁੰਦਾ, ਥੋੜਾ ਹੀ ਟੁੱਟੂਗਾ। ਤੇ ਉਹਨਾਂ ਰੇਟ ਵੀ ਵੱਧ ਜਾਂਦਾ ਬਾਈ।
ਤੂੰ ਐਂ ਦੇਖ ਲੈ ਵੀ ਕੋਈ ਗੰਨਾ ਕਾਣਾ ਨਹੀਂ ਹੈਗਾ ਇਹਦੇ 'ਚ, ਕੋਈ ਹੋਵੇ ਇੱਕ 18 ਚ।
ਇਹ ਤਾਂ ਹੈ।
ਦੇਖ ਲੈ।
ਬਿਮਾਰੀ ਤੇ ਬਚਿਆ ਵਾ।
ਲਾਲੀ ਨਹੀਂ ਹੈਗੀ।
ਬਿਮਾਰੀ ਤੇ ਲਾਲੀ ਦਾ ਯਾਰ ਰੈੱਡ ਰੋਟ ਤਾਂ ਹਰੇਕ ਗੰਨੇ 'ਚ ਥੋੜਾ ਹੁੰਦਾ ਉਹ। 95 'ਚ ਵੀ ਹੋਣਾ ਰੈੱਡ ਰੋਟ ਤਾਂ ਤੇਰੇ।
ਜਮਾਂ ਵੀ ਨਹੀਂ।
ਆਪਣੇ ਨਹੀਂ ਹੈਗਾ ਰੈੱਡ ਰੋਟ, ਰੈੱਡ ਰੋਟ ਤਾਂ ਫਿਰ ਖਤਰਨਾਕ ਬਿਮਾਰੀ ਆ।
ਜਦ ਮੈਂ 38 ਦਾ ਬੀਜ ਇੱਕ ਸਾਲ ਹਰਿਆਣੇ ਦੇ।
ਹਾਂ, ਉਹ 'ਚ ਦੇਖਿਆ ਤਾਂ।
ਕਿੰਨਾ ਤਾਂ।
ਹੋਰ ਫਿਰ ਕਿੱਦਾਂ ਬਾਈ?
ਸਤਿ ਸ੍ਰੀ ਅਕਾਲ ਜੀ।
ਠੀਕ ਆ?
ਹਾਂ, ਵਧੀਆ।
ਹੋਰ?
ਬਸ ਠੀਕ ਠਾਕ ਹੈ।
ਨਵੀਂ ਤਾਜੀ ਕੋਈ?
ਨਵੀਂ ਤਾਜੀ ਕੋਈ ਨਹੀਂ ਹੈਗੀ।
ਹਾਂ, ਠੀਕ ਠਾਕ।
ਵਧੀਆ ਬਸ, ਜਿਹੜਾ ਦਿਨ ਲੱਗੀ ਜਾਂਦਾ।
ਇੱਧਰ ਵਾਢਾ ਲਾਤਾ ਹੈ।
ਇੱਧਰ ਵਾਢਾ ਲਾਇਆ ਗਿਰੇ ਕਰਕੇ।
ਨਾ ਨਾ, ਠੀਕ ਆ।
ਹਾਂ। ਵਧੀਆ, ਵਾਢਾ ਕਿੱਥੇ ਲਾਉਣਾ ਤੁਸੀਂ?
ਨਹੀਂ ਕਾਹਨੂੰ।
ਨਾਲੇ ਇਹਦਾ ਨਾ ਹੁਣ ਹਰਮਾ ਜਾ ਅਸੀਂ ਗੰਨਾ ਬੀਜੂਗੇ। ਆ ਸਾਰਾ ਹੀ ਵਾਹ ਕੇ ਆਏ। ਚੌਰਸ ਹੋ ਜੂਗਾ ਖੇਤ, ਫਿਰ ਕੰਪਿਊਟਰ ਕਰਨਾ ਇਹ। ਤੇ ਗੰਨਾ ਗੈਲੇ ਬੀਜ ਹੋ
ਪਾਣੀ ਲਾਉਣਾ ਹੁਣ ਇਹਨੂੰ। ਇੱਕ ਵਾਰ ਫੇਰ ਵਾਹੁਣਾ ਮੈਂ ਲਿਆ ਕੇ ਰੂਟਾ।
ਇਹਨੂੰ ਭਰ ਦੇਣਾ ਪਾਣੀ ਨਾਲ, ਬੱਟ ਲਾ ਕੇ ਉਹ। ਖਾ ਕੱਖ ਗਲ ਜੂ ਸਾਰਾ ਹੀ।
ਪਾਣੀ ਕਾ ਥੋੜੋ ਕੱਖ ਗਲਣਾ।
ਕੀ? ਕਾਹਦੇ ਗਲੂ?
ਇੱਕਣਾ ਵਾਹ ਕੇ ਸੁੱਕਣਾ ਕੱਖ ਨੇ ਸੋਕੇ 'ਚ। ਇੱਕਣਾ ਦੇ ਵਿੱਚੇ ਪਿਆ ਰਹਿਣਾ, ਹਰਾ ਹੋਈ ਜਾਣਾ ਥੱਲੇ ਜੜ ਨੇ।
ਤੇ ਨਾ ਹੀ ਲਾਉਂਗੇ
ਪਾਣੀ। ਪਾਣੀ ਨਾ ਲਾ, ਇੱਕਣੀ ਸੁੱਕਾ ਵਾਹੀ ਜਾ।
ਸੁੱਕਾ ਹੀ ਵਾਹੀ ਜਾਂਦੇ ਆ।
ਸੁੱਕਾ ਵਾਹ ਇਹਨੂੰ ਸੁੱਕਾ।
ਠੀਕ ਨੀ ਗੱਲ?
ਇਹ ਕਿਤੇ ਹੁਣ ਧਾਨ ਥੋੜੋ ਲਾਉਣੇ ਤਾਂ ਵੀ ਜਿਹੜਾ ਵੀ 6 ਮਹੀਨੇ ਖੜਾ ਕੇ ਰੱਖੂੰਗਾ ਪਾਣੀ ਤੇ।
ਜਿਹੜਾ ਮਿੱਟੀ ਥੱਲੇ ਆ ਗਿਆ ਨਾ, ਤੇ ਬੋਦਾ ਹੋ ਜਾਣਾ ਬਸ।
ਹਾਂ।
ਰੇਹ ਬਣਨਾ ਇਹਦਾ ਫਿਰ।
ਇਹਨੂੰ ਵਾਹੀ ਜਾ ਬਸ।
ਆਹੋ। ਨਹੀਂ, ਇਹ ਥੋੜਾ ਹਰਾ ਹੋ ਜਾਣਾ।
ਨਹੀਂ ਨਾ, ਹਰਾ ਹੋਈ ਜਾਣਾ, ਜਾਨ ਮਿਲੀ ਜਾਣੀ।
ਹੁਣ ਤਾਂ ਨਾਲੇ ਗਰਮੀ ਬਹੁਤ ਆ, ਸੁੱਕਣਾ ਇਹਨੇ।
ਹੁਣ ਮੰਨ ਕੇ ਚੱਲ ਜੇ ਹੁਣ ਰੂਟਾਵੀਟਰ ਪਾਉਣਾ ਸੀ, ਆਹ ਸਾਰੇ ਹੀ ਵਾਹ ਕੇ ਆਏ। ਇਹਦੇ ਨਾਲ ਵੀ ਗੈਲੇ ਮਾਰ ਦੇਵੇ ਇੱਕ ਵਾਰੀ।
ਨਾ, ਨਾ, ਠੀਕ ਆ।
ਚਾਰ ਤਾਂ ਫੰਟ ਆਉਂਦੀਆਂ। ਠੀਕ ਨਹੀਂ?
ਵਧੀਆ, ਵਧੀਆ।
ਹਾਂ।
ਸੀੜਨਾ ਐਤਕੀ ਫਿਰ ਇਹ?
ਹੈਂ?
ਪਹਿਲਾਂ ਗੜਾਈਆਂ ਕਰਨੀਆਂ ਤਿੰਨ।
ਕਿਆ ਕਰਨਾ ਇਹਨੂੰ?
ਗੜਾਈ ਕਾਹਤੇ ਕਰਨੀ?
ਕਾਹਦੀਆਂ?
ਲੋੜ ਈ ਨਹੀਂ।
ਲੋੜ ਈ ਨਹੀਂ, ਸਪਰੇਅ।
ਜਿੱਦਣ ਵੱਢ ਲਈ, ਅਲਟਰਾਈਨ ਉਦਣੇ ਮਾਰਦੀ।
ਇੱਥੇ ਕਾ ਬੂਟਾ ਆਪਣਾ?
ਹਾਂ।
ਯਾਰ, ਬੰਦਾ ਰੱਖਣਾ ਸੀ ਬਾਈ ਨੂੰ।
ਰੱਖ ਲਈ, ਬੋਲਾ ਤੈਨੂੰ ਦੇ ਦੇਣਾ।
ਸਾਈਡਾਂ ਸੂਡਾਂ ਤਾਂ ਅਸੀਂ ਸਾਫ਼ ਕਰਨੀਆਂ।
ਬੋਲਾ ਤੈਨੂੰ ਭੇਜ ਦੇਣਾ ਪੱਕਾ ਹੀ। ਬੋਲਾ ਤੈਨੂੰ ਭੇਜ ਦੇਣਾ, ਜਿੰਨਾ ਮਰਜ਼ੀ ਕਰੀ ਜਾਈਂ।
ਲਿਆਉਣਾ ਬਾ, ਕੋਈ ਨਿਬੇੜ ਲਾ ਕੰਮ ਆਪਣਾ।
ਨਿਬੜ ਗਿਆ ਮੇਰਾ ਕੱਲ ਦਾ, ਦੋ ਦਿਨ ਆ ਬਸ। ਅੱਜ ਭਿੰਡੀਆਂ ਲਾਤੀਆਂ।
ਬਸ ਠੀਕ ਹੈ।
ਉਹਨੂੰ ਪਾਣੀ ਲਾਉਣ ਲੱਗਿਆ ਵਾ ਹੁਣ।
ਠੀਕ ਹੈ।
ਪਿਆਜ਼ ਦੀ ਪਨੀਰੀ ਪੱਟਣ ਲਾਤੇ, ਉੱਪਰ ਕੱਲ ਨੂੰ ਪਿਆਜ਼ ਵੀ ਲਾ ਦੇਣਾ। ਬਸ ਬਾਬੇ ਵਿਹਲੇ ਆ।
ਬਸ ਠੀਕ ਹੈ।
ਬਾਬੇ ਟਰਾਲੇ ਭਰੇ ਆ ਉਹਦੇ ਗਾਣੇ। ਭਰੀਆਂ ਗਿਣਦਾ। ਫਿਰ ਇਹਦੇ ਫਿਰ ਟਰਾਲੇ ਭਰੇ ਆ।
ਪਹਿਲਾਂ ਦੇਖ ਲਾ। ਹੋਰ ਕਿਆ।
ਟਰਾਲਾ ਦੇਖਣਾ ਇੱਕ, ਇੱਕ ਵਾਰ ਪਰਚੀ ਦਾ, ਇੱਕ ਇੱਕ ਪਰਚੀ ਆ, ਪਰਸੋਂ ਚੌਥੇ ਨੂੰ ਲਾ ਦੇਣਾ ਇਹਦਾ ਗੇੜਾ।
18 ਫੁੱਟ ਤੇ ਘੱਟ ਨਾ ਲਈਂ ਹੁਣ, 17-18 ਫੁੱਟ ਤੇ ਘੱਟ ਨਾ ਲਈਂ।
ਇੰਨੀ ਲਵਾਂਗੇ।
ਹਾਂ।
16 ਦੇ ਤਾਂ ਉੱਪਰ ਹੀ ਚੱਲਣਾ, 16, 17, 18, 18.5।
ਹਾਂ। ਜ਼ਿਆਦਾ ਟਰੈਕਟਰ ਬਦਲ ਹੋ ਜੂ ਬਹਾਨੇ ਨਾਲ।
ਆਏ ਹਾਏ, ਟਰੈਕਟਰ ਵੀ ਹੌਲੀ ਹੌਲੀ ਬਦਲ ਦਾਂਗੇ। ਟਰੈਕਟਰ ਸੌਖਾ ਬਦਲ ਹੋ ਜਾਂਦਾ, ਟਰਾਲਾ ਟਰੂਲਾ ਨਹੀਂ ਛੇਤੀ ਬਦਲ ਹੁੰਦਾ ਹੈਗਾ, ਸੰਦ ਭਾਂਡੇ ਨਹੀਂ ਬਦਲ ਹੁੰਦੇ ਹੈਗੇ। ਇਹ ਦੇਖ ਲਈ ਤੂੰ, ਟਰੈਕਟਰ
ਦੁਬਾਰਾ ਅੰਨੇ ਕੰਮ ਛੱਡ ਦਿੰਦਾ ਫੇਰ ਬਣਾਉਣੇ ਦਾ।
ਸੰਦ ਭਾਂਡਾ ਨਹੀਂ ਕੋਈ ਬਦਲ ਹੋਣਾ ਛੇਤੀ। ਆਹ ਟਰੈਕਟਰ ਜਦ ਮਰਜ਼ੀ ਬਦਲ ਲੈ।
ਵਾਹ।
ਟਰੈਕਟਰ ਨੂੰ ਨਹੀਂ ਬੰਦਾ ਗੇੜਾ ਪੈਣ ਦਿੰਦਾ, ਅਗਲਾ ਕਹਿੰਦਾ ਕੋਈ ਨਹੀਂ ਲੋਨ ਕਰਾ ਲਓ, ਇਹ ਤਾਂ ਹੋਰ ਹੋ ਜਾਣਾ ਹੈ।
ਹੁਣ ਤਾਂ ਪੰਮੇ ਗੰਨਾ ਪੂਰਾ ਫੁੱਟੀ ਜਾਊਗਾ ਨਾ।
ਹੁਣ ਤਾਂ ਪੂਰਾ ਫੁੱਟਣ ਦਾ ਟਾਈਮ ਹੈ ਯਾਰ।
ਪੂਰਾ ਫੁੱਟਣ ਦਾ ਟਾਈਮ ਹੈ, ਤਾਂ ਹੀ ਮੈਂ ਇਹਨੂੰ ਕਹਾਂ ਗੈਲ ਦੀ ਗੱਲ ਫੁੱਟੀ ਯਾਰ, ਨਹੀਂ ਫੁੱਟਿਆ ਬਾ ਜਮ ਮੁੱਕ ਹੋਣਾ ਗੈਲ ਗੰਨਾ।
ਉਹ ਕੋਈ ਚੱਕਰ ਨਹੀਂ ਹੈਗਾ।
ਫੇਰ ਦੁਬਾਰਾ ਉਨੀ ਹੋ ਜਾਣਾ ਤਾਂ ਨਾ। ਆਹੋ।
ਇਹ ਸਾਰੀ ਦਿਹਾੜੀ ਭਰੀਆਂ ਗਿਣੀ ਜਾਂਦਾ।
ਇਹਨੂੰ ਐ ਵੀ ਸਾਲਾ ਘਟ ਨਾ ਜਾਵੇ, ਵਧੂਗਾ ਗੰਨਾ। ਮੁੜ ਕੇ ਆਊ ਇੱਕ ਦੋ।
ਇਹ ਤਾਂ ਆਪ ਕਹਿੰਦੇ ਮੁੜ ਕੇ ਆਉਣਾ।
ਮੁੜ ਕੇ ਆਉਣਾ ਇਹ। ਹਾਂ। ਹੁਣ ਖਾਲੀ ਕਰਾਇਆ ਇਹਨੂੰ।
ਹਾਂ।
ਦੁਬਾਰਾ ਲਦਾ ਲਈ।
110 ਭਰੀ ਇੱਧਰ, ਇੱਧਰ ਪਈ।
ਫੇਰ?
ਹਲੇ 20 ਭਰੀਆਂ ਇੱਧਰ ਪਈਆਂ ਹੋਣਗੀਆਂ।
ਉਹ ਸਾਰਾ ਨਿਬੇੜ ਕੇ ਨਾ ਦੁਬਾਰਾ ਪਵਾ ਲਈ ਉਦਣ ਵਾਂਗੂ ਫਿਰ, ਜੇ ਬਚ ਗਿਆ।
ਇਹਦੇ ਵਿੱਚ ਸਾਰੇ ਖਾਲੀ ਕਰਾ ਦੀ ਇਹਨੂੰ। ਜੇ 2 ਜਾਂ 2-3 ਕੁਇੰਟਲ ਵਧਿਆ, ਇੰਨਾ ਹੀ ਫਰਕ ਪੈਣਾ ਹੁਣ।
ਹਾਂ।
ਇਹਦਾ ਵੱਧ ਨਹੀਂ ਪੈਂਦਾ।
ਤੇ ਮੈਂ ਤਾਂ ਉਦਣ ਆਇਆ, ਕਹਿੰਦਾ ਪੂਰਾ ਨਹੀਂ ਹੋਣਾ, 50 18 ਸਾਲਾ ਬਹੁਤ ਹੋ ਜਾਣਾ ਵੀ ਦੱਸਤਾ ਮੈਂ।
ਲਦਾਈ ਵਧੀਆ, ਅਜੇ ਦੇਖ ਲਦਾਈ ਕਿੰਨੀ ਵਧੀਆ ਹੁੰਦੀ ਸਾਫ਼ ਕਰਕੇ। ਉਧਰ ਉਹ ਖਰੂ ਪਾਇਆ ਉਹਨਾਂ ਨੇ।
ਅਰੇ ਛਾਲਾਂ ਮਾਰਦੇ ਗੰਨੇ ਦੇਖ ਦੇਖ ਕੇ ਸਾਡੇ ਨੂੰ।
ਉਹ ਤਾਂ ਮਾਰਨੀ ਇਹ ਜੇ ਇਹਨਾਂ ਨੂੰ 25-30 ਕਿੱਲੇ ਮਿਲ ਜਾਵੇ ਨਾ, ਸੀਜ਼ਨ ਪਾਰ ਆ।
ਨਜ਼ਾਰਾ ਹੀ ਆ ਗੰਨੇ ਦਾ ਹੀ ਤਾਂ ਇਹ। ਕਹਿੰਦਾ ਸਰਦਾਰ ਜੀ ਬਹੁਤ ਆ ਸਾਨੂੰ ਇੰਨੇ ਕੁ ਮਿਲ ਜਾਣ ਬਸ।
ਸੀਜ਼ਨ ਪਾਰ ਆ। ਨਿਖਰਿਆ ਪਿਆ ਇਹ ਵੀ ਦੇਖਤਾ ਸਹੀ ਦਾੜ੍ਹੀ ਮੁੱਛ।
ਪਛਾਣ ਨਾ ਹੋਵੇ ਜਿਹੜਾ ਅਮਰੀਕਾ ਤੇ ਆਇਆ ਹੁੰਦਾ।
ਮੈਂ ਤਾਂ ਆਪ ਕਹਾਂ ਵੀ ਇਹ ਬਣਿਆ ਪਿਆ ਕਿ ਅੱਜ।
ਹਾਂ। ਅੜੇ ਹੌਲੀ ਵਾਟਰ ਕੂਲਰ ਜੇ ਵੀ ਆ ਗਿਆ ਕਿ ਕਿਹੜਾ ਹੁੰਦਾ।
ਹਾਂ। ਹੁਣ ਉੱਪਰ ਚੜ੍ਹ ਕੇ ਦੇਖੂਗਾ, ਗੰਨਾ ਦੇਖਦਾ, ਉਧਰ ਨੂੰ ਦੇਖਦਾ। ਆ ਦੇਖੀ, ਆ ਦੇਖ, ਕੋਠੇ 'ਤੇ ਚੜ੍ਹ ਕੇ ਜਦੇ ਗਿਆ ਤੂੰ। ਪਾਸੇ ਹੋ ਜਾ, ਭਰੀ ਘੁਮਾ ਕੇ ਮਾਰਨੀ ਤੇਰੇ ਇਹਨਾਂ ਨੇ।
ਭਰੀ ਮੂਟੂ ਹੈ ਜਮਾਨ ਨਹੀਂ ਨੇ।
ਗੰਨਾ ਆ ਕੇ ਤੇ ਥੋੜਾ ਲੰਬਾ ਯਾਰ।
ਗੰਨਾ ਬਾਈ ਲੈ। ਵੱਡਾ ਫੇਰ ਵੀ ਸਾਲਾ ਬਾਹਰ ਆਉਂਦਾ, ਆਉਣੇ ਨੂੰ ਫਿਰਦਾ ਗੰਨਾ।
ਤੇ ਪੂਰਾ ਤਾਂ ਲੰਬਾ।
ਕੱਲ ਮੈਂ ਪੋਰੀਆਂ ਮਿਣੀਆਂ ਉਰੇ। ਛੋਟੀ ਤਾਂ ਮੈਂ ਮਿਣੀ ਨੇ ਨਹੀਂ ਗਿਣੀਆਂ। 27 ਪੋਰੀਆਂ ਹੋਈਆਂ।
ਉਦਾਂ 23 ਤੀਆਂ।
ਹਾਂ।
ਜਦ ਆਪਾਂ ਨੇ ਲੈ ਗਏ ਤੇ।
ਹਾਂ।
ਹਰਸ਼ ਵੀ ਜਦ 23 ਬੋਰੀਆਂ ਤੀਆਂ, ਜਦ ਆਪਾਂ ਪਹਿਲਾਂ ਗਿਣੀਆਂ ਤੀਆਂ।
ਹੁਣ 27 ਦੀਆਂ ਕੱਲ।
ਉਹ 95 ਦਾ ਨਾ?
95 ਦੀਆਂ 27 ਪੋਰੀਆਂ ਤੀਆਂ।
ਅੱਛਾ।
ਉਹਦੀਆਂ 27 ਤੀਆਂ।
95 ਦੀਆਂ।
ਇਹਦੀਆਂ ਤੁਸੀਂ ਗਿਣੀਆਂ ਨਾਲੇ ਕਹਿੰਦਾ।
ਮੈਂ ਗਿਣੀਆਂ ਕੱਲ ਇਹਦੀਆਂ। ਇਹ ਸਾਲੀ 18 ਦੀ ਪੋਰੀ ਵੀ ਲੰਬੀ।
ਹਾਂ, ਪੋਰੀ ਲੰਬੀ ਹੈ ਜੀ।
ਐਡੀ ਪੋਰੀ ਹੈ।
ਇਹਦਾ ਬਹੁਤ ਲੰਬੀ ਪੋਰੀ ਆ।
ਹਾਂ।
ਉਹਦੀਆਂ 27 ਪੋਰੀਆਂ ਤੀਆਂ।
ਇਹਦੀ ਤਾਂ ਪੋਰੀ ਬਹੁਤ ਲੰਬੀ ਆ, ਦੇਖ ਤਾਂ ਸਹੀ।
ਪਰ ਇੱਕ ਗੱਲ ਦੇਖੀ ਮੈਂ, ਸਾਲਾ ਗੰਨਾ ਡਾਇਆ ਹੀ ਕਰਦਾ ਬਾਈ।
ਹੈਂ?
ਗੰਨਾ ਕਰਦਾ ਡਾਇਆ ਹੀ।
ਡਾਇਆ ਕੰਮ ਕਰਦਾ?
ਪੂਰਾ ਕੰਮ ਕਰਦਾ ਡਾਇਆ। ਛੇ ਸੱਤ ਟੋਟੇ ਕਰਨੇ ਚਾਹੀਦੇ ਕਿੱਲੇ ਦੇ।
ਡਾਇਆ ਜ਼ਰੂਰੀ ਨਹੀਂ ਹੈਗਾ।
ਹੈਂ।
ਜਿਹੜਾ ਹੋਰ ਤੱਤ ਵੀ ਹੈ ਨਾ, ਉਹ ਵੀ ਪੈਣੇ ਜ਼ਰੂਰੀ ਆ।
ਉਹ ਤਾਂ ਪੈਣੇ ਜ਼ਰੂਰੀ ਓ ਹੈ। ਹਾਂ। ਨਹੀਂ, ਡਾਇਆ ਵੀ ਸਾਲਾ ਪੂਰਾ ਕੰਮ ਕਰਦਾ ਹੈ।
ਡਾਇਆ ਕਰਦਾ। ਹੁਣ ਕੱਲਾ ਜੇ ਤੈਨੂੰ ਦੇਸੀ ਘੀ ਖਿਲਾਈ ਜਾਈਏ, ਉਹਨੇ ਕੰਮ ਨਹੀਂ ਕਰਨਾ। ਗੈਲ ਉਹਦੇ ਕਾ ਰੋਟੀ, ਦੇਸੀ ਸ਼ੱਕਰ ਹੋਵੇ ਤੇਰੀ, ਸਬਜ਼ੀ ਹੋਵੇ, ਉਹ ਚੀਜ਼ਾਂ ਅਲੱਗ ਆ।
ਦੇਸੀ ਘੀ ਦੀ ਸੁਣ ਲਾ ਫਿਰ। ਦੇਸੀ ਘੀ ਆ ਰਾਤ ਆ ਗਿਆ ਮੇਰੇ ਯਾਦ। ਰਾਤ ਵਾਲੀ ਗੋਭੀ ਬਣਾ ਲਈ ਬੰਦ।
ਹਾਂ।
ਮੈਂ ਹੁਣ ਬਈ ਮੈਨੂੰ ਸਵਾਦ ਨਹੀਂ ਲੱਗਦੀ ਬਈ ਬੰਦ ਗੋਭੀ।
ਹਾਂ।
ਇਹ ਕਹੀ ਨਾ ਬਹੁਤ ਸਵਾਦ ਆ, ਮੈਂ ਮੈਨੂੰ ਤਾਂ ਜ਼ਿਆਦਾ ਪਾ ਕੇ ਦੇਸੀ ਤਾਂ ਸਵਾਦ ਲੱਗਣੀ ਬਈ ਇਹ।
ਨਹੀਂ ਚੰਗੀ ਲੱਗਦੀ। ਹਾਂ।
ਠੀਕ ਨਹੀਂ ਗੱਲ? ਹਾਂ। ਮੈਂ ਸਾਲੇ ਦੋ ਚਮਚੇ ਪਾ ਲਏ ਫੁੱਲ ਭਰ ਕੇ।
ਹਾਂ।
ਫਿਰ ਸਾਲੀ ਸਬਜ਼ੀ ਘਟ ਗਈ, ਮੈਂ ਫੇਰ ਗਿਆ ਤਾਂ ਮੈਂ ਇੱਕ ਹੋਰ ਪਾ ਲਿਆ।
ਹਾਂ।
ਬਾਪਾ ਅੱਧੇ ਘੰਟੇ ਕੁ ਬਾਅਦ ਕੁੜੀ ਚੋਦ ਦੀ ਖੁੱਲ, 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 ਖੁੱਲ। ਗੁੜ ਦੀ ਰੋਟੀ ਖਾ ਗਿਆ ਤਾਂ ਕਿਤੇ ਹੌਲੀ ਟਿਕੀ ਆ।
ਦੇਸੀ ਘੀ ਨਾਲ ਜਾਤਾ ਹੈ।
ਦੇਸੀ ਘੀ ਨਾਲ ਹੀ ਹੱਥ, ਹੁਣ ਸਵੇਰ ਦੀ ਖੰਘ ਨਹੀਂ ਆਈ ਮੈਨੂੰ, ਦੇਖ ਲੈ। ਇਹ ਅਸਲ ਮਾ ਜਿਹੜਾ ਆਪਣਾ ਪਾਣੀ ਠੰਡਾ ਪੀਂਦੇ ਬਾਅਦ ਮਾ ਰੋਟੀ ਦੇ।
ਨਹੀਂ, ਠੰਡਾ ਤਾਂ ਪੀਓ ਨਾ।
ਉਹ ਖਰਾਬ।
ਨਾਰਮਲ ਪਾਣੀ।
ਖੜਾ ਹੋਣਾ, ਹੋ ਗਿਆ ਗਰਮ ਹੋਣਾ।
ਅੱਛਾ, ਚੱਲ।
ਕੋਸਾ ਨਹੀਂ ਨਾ ਕਰਦੇ ਆਪਾਂ। ਠੰਡਾ ਪਾਣੀ ਕੱਢਣਾ, ਟੂਟੀ ਮਾ ਤੇ ਪੀ ਲੈਣਾ।
ਹਾਂ, ਉਹ ਤਾਂ ਹੈ।
ਉਹ ਖਰਾਬ ਕਰਦਾ।
ਨਾਰਮਲ ਪਾਣੀ ਚਾਹੀਦਾ।
ਨਾਰਮਲ ਚਾਹੀਦਾ ਕੋਸਾ, ਇੱਕ ਦੁੱਧ ਲਾਜ਼ਮੀ ਚਾਹੀਦਾ, ਸਾਡੀਆਂ ਨਾੜੀਆਂ ਨੂੜੀਆਂ ਸਾਫ਼ ਹੋ ਜਾਂਦੀਆਂ ਸ਼ਾਮ ਨੂੰ ਫਿਰ।
ਦੁੱਧ ਤਾਂ ਪੀਣਾ ਚਾਹੀਦਾ।
ਹਾਂ।
ਕੈਲਸ਼ੀਅਮ ਉਹ ਵੀ ਇੱਕ ਯਾਰ।
ਹਾਂ।
ਚੱਲ ਠੀਕ ਆ ਫਿਰ।
ਠੀਕ ਹੈ ਜੀ, ਠੀਕ ਹੈ।
ਚਲੋ ਮਿਲਦੇ ਆ ਜੀ ਫਿਰ।
ਓਕੇ ਜੀ, ਓਕੇ।